suniljakhar ਜੋ ਕਿ punjab ਭਾਜਪਾ ਦੇ ਪ੍ਰਧਾਨ ਨੇ, ਉਹਨਾਂ ਦਾ ਕਹਿਣਾ ਹੈ ਕਿ punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਉਹੀ ਸਰਕਾਰ ਠੀਕ ਕਰ ਸਕਦੀ ਹੈ ਜਿਹਦੇ ਤੇ ਪੰਥ ਨੂੰ ਭਰੋਸਾ ਹੋਵੇਗਾ, ਜੋ ਪੰਥ ਨੂੰ ਜਿੱਤ ਸਕਦੀ ਹੈ।
ਜਿਹੜਾ akalidal ਅਕਾਲ ਤਖਤ ਸਾਹਿਬ ਨੂੰ ਪ੍ਰਵਾਨ ਆਇਆ ਹੋਵੇਗਾ, ਅਕਾਲ ਤਖਤ ਨੂੰ ਪ੍ਰਵਾਨਿਤ ਹੋਏਗਾ, ਉਹੀ akalidal ਪੰਥਕ ਧਿਰਾਂ 'ਚ ਵੀ ਪ੍ਰਵਾਨ ਹੋਏਗਾ। ਪ੍ਰਕਾਸ਼ ਸਿੰਘ ਬਾਦਲ ਖਾੜਕੂਆਂ ਦੇ ਭੋਗਾਂ ਤੇ ਵੀ ਜਾਂਦੇ ਰਹੇ, ਪਰ ਉਹਨਾਂ ਉੱਪਰ ਹਿੰਦੂਆਂ ਨੂੰ ਭਰੋਸਾ ਸੀ, ਸਿੱਖ ਭਾਈਚਾਰੇ ਨੂੰ ਭਰੋਸਾ ਸੀ। ਕਹਿੰਦੇ ਇਸ ਕਦਰ ਜਿਹੜਾ ਜਦ ਤੱਕ ਭਰੋਸਾ ਨਹੀਂ ਜਿੱਤਿਆ ਜਾਏਗਾ ਤਦ ਤੱਕ punjab 'ਚ ਸਥਿਰਤਾ ਨਹੀਂ ਆ ਸਕਦੀ, ਨਾ ਹੀ ਅਮਨ ਸ਼ਾਂਤੀ ਆ ਸਕਦੀ ਹੈ। ਕਹਿੰਦੇ ਪਰ ਐਸਜੀਪੀਸੀ ਦੀਆਂ ਚੋਣਾਂ ਦਾ ਜਦੋਂ ਸਵਾਲ ਆਉਂਦਾ ਹੈ ਤਾਂ ਮੈਂ ਇਸ ਕਰਕੇ ਜ਼ਿਕਰ ਕੀਤਾ akalidal ਦਾ। akalidal ਹੋਵੇ ਚਾਹੇ congress ਹੋਵੇ, ਭਾਜਪਾ ਹੋਵੇ, ਇਸ ਮੁੱਦੇ ਤੇ ਜਵਾਬਦੇਹੀ ਤੈਅ ਹੋਣੀ ਬਣਦੀ ਹੈ। ਪੁੱਛਿਆ ਤਾਂ ਇਹ ਜਾਣਾ ਚਾਹੀਦਾ ਹੈ ਕਿ ਵੀਹ ਸੌ ਗਿਆਰਾਂ ਦੀਆਂ ਚੋਣਾਂ ਹੋਈਆਂ ਵੀ ਹੈ ਤੇ ਹੁਣ ਪੱਚੀ 'ਚ ਗੱਲ ਕਰ ਰਹੇ ਹਾਂ। ਜਨਾਬ, ਇਹ ਕਿੰਨਾ ਚਿਰ ਸਟੇ ਦਾ ਮਾਮਲਾ ਚੱਲਦਾ ਰਹੇਗਾ? ਚੋਣਾਂ ਕਿਹਨੇ ਕਰਾਉਣੀਆਂ ਜੇ ਚੋਣਾਂ ਕਰਾਉਣ ਵਾਲਾ ਅਧਿਕਾਰੀ ਕੋਈ ਨਹੀਂ ਹੈ? ਜਵਾਬ ਤਾਂ ਇਸ ਗੱਲ ਦਾ ਬਣਦਾ ਹੈ, ਪਹਿਲਾਂ ਅਦਾਲਤਾਂ ਦੇ ਸਿਰ ਤੇ ਜ਼ਿੰਮੇਵਾਰੀ ਕਹਿ ਕੇ ਭਾਂਡਾ ਭੰਨ ਕੇ ਨਿਆਂ ਤੇ ਇਨਸਾਫ ਤੋਂ ਆਪਣਾ ਪੱਲਾ ਨਹੀਂ ਝਾੜਿਆ ਜਾ ਸਕਦਾ। ਕਿ ਸੁਖਬੀਰ ਸਿੰਘ ਬਾਦਲ ਹੋਣੀ ਕਹਿੰਦੇ ਆ ਕਿ ਪੰਥ ਸਾਡੇ ਨਾਲ ਹੈ,
ਹਿਮਾਚਲ ਦੇ ਵਿੱਚ ਬਾਰਿਸ਼ ਜੋ ਹੋ ਰਹੀ ਹੈ ਤੇ ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਤੇ ਇੱਕ ਇੱਕ ਫੁੱਟ ਭਾਖੜਾ ਦੇ ਗੇਟ ਚੱਕ ਦਿੱਤੇ ਗਏ ਨੇ।
ਜੇ ਉਹਨਾਂ ਦੇ ਫਾਟਕ ਨਹੀਂ ਖੋਲ੍ਹਦੇ ਤਦ ਵੀ ਖਤਰੇ ਦੀ ਸਥਿਤੀ ਹੈ, ਜੇ ਖੋਲ੍ਹਦੇ ਆ ਤਾਂ ਫਿਰ ਹੇਠਾਂ ਪਾਣੀ ਜੋ ਹਾਹਾਕਾਰ ਮਚਾਉਂਦਾ ਉਹ ਆਪਣੇ ਸਾਹਮਣੇ ਹੀ ਹੈ। ਕੀ ਸਰਕਾਰ ਕੋਲੇ ਇੱਦਾਂ ਦੇ ਇੰਤਜ਼ਾਮ ਨਹੀਂ ਹੈ? ਜਿਹੜੇ ਲੋਕ ਹੜ੍ਹ 'ਚ ਘਿਰੇ ਹੋਏ, ਦੇਖੋ ਮੰਤਰੀਆਂ ਦਾ ਜਾ ਕੇ ਦੌਰਾ ਕਰਨਾ, ਸਰਕਾਰ ਨੂੰ ਵੱਡੀ ਪੱਧਰ ਦੇ ਉੱਤੇ ਜਿਹੜੇ ਪਿੰਡ ਮੁਸੀਬਤ 'ਚ ਘਿਰੇ ਆ ਉਹਨਾਂ ਦੀ ਆਪਣੀ ਜ਼ਿੰਮੇਵਾਰੀ ਸੰਭਾਲਣ ਦੀ ਲੋੜ ਹੈ, ਉਹਨਾਂ ਨੂੰ ਸੁਰੱਖਿਅਤ ਥਾਵਾਂ 'ਤੇ ਪਹੁੰਚਾਉਣ ਦੀ ਲੋੜ ਹੈ।
ਚੋਣ ਕਮਿਸ਼ਨ ਦੇ ਖਿਲਾਫ ਵਿਰੋਧੀ ਮਹਾਦੋਸ਼ ਦਾ ਮਤਾ ਵੀ ਲਿਆ ਸਕਦੇ ਨੇ।
ਕਿ ਜਿਹੜਾ ਚੋਣ ਕਮਿਸ਼ਨ ਹੈ ਇੱਕ ਪਾਸੜਾ ਹੈ, ਭਾਜਪਾ ਦੀ ਹਮਾਇਤ ਨਾਲ ਚੱਲ ਰਿਹਾ। ਪੈਂਹਠ ਲੱਖ ਵੋਟਾਂ ਜਿਹੜੀਆਂ ਕੱਟੀਆਂ ਗਈਆਂ, ਦੋ ਲੱਖ ਨਹੀਂ, ਪੰਜ ਲੱਖ ਨਹੀਂ, ਦਸ ਲੱਖ ਨਹੀਂ, ਪੈਂਹਠ ਲੱਖ ਜਿਹੜੀਆਂ ਵੋਟਾਂ ਕੱਟੀਆਂ, ਉਹਦੀ ਭਰਪਾਈ ਕਿੱਥੇ ਹੋਏਗੀ?
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਮਿੱਤਰਾ, ਹਮੇਸ਼ਾ ਦੀ ਤਰ੍ਹਾਂ ਤੁਹਾਡਾ ਸੱਦਾ ਪ੍ਰਵਾਨ ਹੈ, ਧੰਨਵਾਦ। ਇਸੇ ਤਰੀਕੇ ਨਾਲ ਦਰਸ਼ਕਾਂ ਨੂੰ ਬੜੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਅਹਿਮ ਮੁੱਦੇ ਆ, ਲਓ ਸਵਾਲ, ਆਪਾਂ ਹਾਜ਼ਰ ਹਾਂ ਤੁਹਾਡੇ ਸਮੇਤ ਦਰਸ਼ਕਾਂ ਦੀ ਕਚਹਿਰੀ 'ਚ।
ਜੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ suniljakhar ਜੋ ਕਿ punjab ਭਾਜਪਾ ਦੇ ਪ੍ਰਧਾਨ ਨੇ ਤੇ ਉਹਨਾਂ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਇੰਟਰਵਿਊ ਦਿੰਦੇ ਹੋਏ ਇੱਕ ਵੱਡਾ ਬਿਆਨ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਉਹੀ ਸਰਕਾਰ ਠੀਕ ਕਰ ਸਕਦੀ ਹੈ ਜਿਹਦੇ ਤੇ ਪੰਥ ਨੂੰ ਭਰੋਸਾ ਹੋਵੇਗਾ, ਜੋ ਪੰਥ ਨੂੰ ਜਿੱਤ ਸਕਦੀ ਹੈ। ਜੀ
ਜੀ।
ਬਹੁਤ ਅਹਿਮ ਸਵਾਲ ਹੈ। ਦੇਖੋ, ਜਦੋਂ suniljakhar ਦਾ ਆਪਾਂ ਜ਼ਿਕਰ ਕਰਦੇ ਹਾਂ, ਲੰਬਾ ਸਮਾਂ congress ਦਾ ਮੋਹਰੀ ਸਫਾਂ 'ਚ ਰਹੇ ਤੇ ਹੁਣ punjab Bhajpa ਦੇ ਪ੍ਰਧਾਨ ਹੈ। ਬੀਇੰਗ ਏ ਜਰਨਲਿਸਟ ਮੈਂ ਉਹਨਾਂ ਦੀ ਬਹੁਤ ਸਾਰੀਆਂ ਪ੍ਰੈਸ ਕਾਨਫਰੰਸਾਂ, ਸਪੈਸ਼ਲ ਇੰਟਰਵਿਊ ਦੇਖੀਆਂ, ਸੁਣੀਆਂ। ਪਾਰਟੀ ਚਾਹੇ congress 'ਚ ਰਹੇ ਹੁਣ ਤੇ ਚਾਹੇ ਹੁਣ ਭਾਜਪਾ 'ਚ, ਮੈਂ ਇੱਕ ਗੱਲ ਉਹਨਾਂ ਬਾਰੇ ਕਹਿ ਸਕਦਾ ਹਾਂ ਕਿ suniljakhar punjab ਦੇ ਟਕਸਾਲੀ ਰਾਜਸੀ ਆਗੂ ਹੈ।
ਜੀ।
ਤੇ ਜੇ ਉਹ ਇਹ ਗੱਲ ਕਹਿੰਦੇ ਹੈ ਕਿ punjab 'ਚ ਉਹੀ ਸਰਕਾਰ ਆ ਸਕਦੀ ਹੈ, ਉਹੀ ਸਰਕਾਰ ਸਥਿਰ ਰਹਿ ਸਕਦੀ ਹੈ ਜਿਹੜੀ ਸਰਕਾਰ ਪੰਥਕ ਧਿਰਾਂ ਦਾ ਭਰੋਸਾ ਜਿੱਤ ਸਕੇ।
ਜੀ।
ਬਹੁਤ ਵੱਡੀ ਗੱਲ ਕਹਿ ਦਿੱਤੀ ਉਹਨਾਂ ਨੇ। ਕਿਸੇ ਦੂਜੀ ਰਾਜਸੀ ਧਿਰ ਵੱਲੋਂ ਇੱਦਾਂ ਦਾ ਕਮੈਂਟ ਕਰਨਾ ਕਿ punjab ਵਿੱਚ ਉਹੀ ਧਿਰ ਕਾਮਯਾਬ ਹੋਏਗੀ, ਉਹੀ ਧਿਰ ਦਾ ਭਰੋਸਾ ਬਣੇਗਾ ਜਿਹੜੀ ਧਿਰ ਪੰਥਕ ਧਿਰਾਂ ਦਾ ਭਰੋਸਾ ਜਿੱਤ ਸਕਦੀ ਹੋਵੇ। ਪਰ ਇੱਕ ਕਦਮ ਅੱਗੇ ਜਾ ਕੇ ਉਹਨਾਂ ਨੇ ਹੋਰ ਗੱਲ ਵੀ ਆਖੀ ਹੈ, ਕਹਿੰਦੇ ਦੇਖੋ, ਜਦ ਤੱਕ akalidal ਕੋਈ ਵੀ ਹੋਵੇ, ਚਾਹੇ akalidal ਏ ਹੈ, akalidal ਬੀ ਹੈ, ਜਿਹੜਾ akalidal ਅਕਾਲ ਤਖਤ ਸਾਹਿਬ ਨੂੰ ਪ੍ਰਵਾਨ ਆਇਆ ਹੋਵੇਗਾ, ਅਕਾਲ ਤਖਤ ਵੱਲੋਂ ਪ੍ਰਵਾਨਿਤ ਹੋਏਗਾ, ਉਹੀ akalidal ਪੰਥਕ ਧਿਰਾਂ 'ਚ ਵੀ ਪ੍ਰਵਾਨ ਹੋਏਗਾ। ਚਾਹੇ ਕਹਿੰਦੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਾਲਾ akalidal ਹੈ, ਚਾਹੇ ਦੂਜਾ akalidal ਹੈ। ਮੈਂ ਕਹਿੰਦਾ ਉਹਨਾਂ ਦੇ ਅੰਦਰੂਨੀ ਵਖਰੇਵਿਆਂ 'ਚ, ਮਤਭੇਦਾਂ 'ਚ ਨਹੀਂ ਜਾਂਦਾ, ਪਰ ਇੱਕ ਗੱਲ ਜ਼ਰੂਰ ਹੈ ਕਿ akalidal ਦੀ ਮਜ਼ਬੂਤੀ ਕਹਿੰਦੇ punjab ਦੇ ਲਈ ਬਹੁਤ ਜ਼ਰੂਰੀ ਹੈ। punjab ਜੇ ਅੱਗੇ ਵਧੇਗਾ ਤਾਂ akalidal ਦੀ ਮਜ਼ਬੂਤੀ ਨਾਲ ਅੱਗੇ ਵਧੇਗਾ। ਤੇ ਨਾਲ ਉਹਨਾਂ ਨੇ ਕਿਹਾ ਭਾਰਤੀ ਜਨਤਾ ਪਾਰਟੀ, ਜਿਸ ਤਰ੍ਹਾਂ ਕਹਿੰਦੇ ਪਿਛਲੇ ਸਮੇਂ ਦੇਖੋ, ਉਹਨਾਂ ਬੜੀਆਂ ਕਮਾਲ ਦੀਆਂ ਐਗਜ਼ਾਮਪਲ ਦਿੱਤੀਆਂ ਅੱਜ। ਉਹਨੇ ਕਿਹਾ ਕਿ ਪ੍ਰਕਾਸ਼ ਸਿੰਘ ਬਾਦਲ punjab ਦੇ ਮੁੱਖ ਮੰਤਰੀ ਰਹੇ। ਦੇਖੋ, ਕਹਿੰਦੇ ਇਹ ਗੱਲ ਨਹੀਂ ਹੈ ਕਿ ਉਹ ਖਾੜਕੂਆਂ ਦੇ ਭੋਗ ਤੇ ਨਹੀਂ ਸੀ ਜਾਂਦੇ, ਪ੍ਰਕਾਸ਼ ਸਿੰਘ ਬਾਦਲ ਖਾੜਕੂਆਂ ਦੇ ਭੋਗਾਂ ਤੇ ਵੀ ਜਾਂਦੇ ਰਹੇ, ਪਰ ਉਹਨਾਂ ਉੱਪਰ ਹਿੰਦੂਆਂ ਨੂੰ ਭਰੋਸਾ ਸੀ, ਸਿੱਖ ਭਾਈਚਾਰੇ ਨੂੰ ਭਰੋਸਾ ਸੀ। ਕਹਿੰਦੇ ਇਸ ਕਦਰ ਜਿਹੜਾ ਜਦ ਤੱਕ ਭਰੋਸਾ ਨਹੀਂ ਜਿੱਤਿਆ ਜਾਏਗਾ ਤਦ ਤੱਕ punjab 'ਚ ਸਥਿਰਤਾ ਨਹੀਂ ਆ ਸਕਦੀ, ਨਾ ਹੀ ਅਮਨ ਸ਼ਾਂਤੀ ਆ ਸਕਦੀ ਹੈ। ਕਹਿੰਦੇ punjab ਬਾਰਡਰ ਸਟੇਟ ਹੈ, ਸਾਡੇ ਮੁਲਕ ਦੀ ਖੜਕ ਭੁਜਾ ਹੈ।
ਜੀ।
ਖੜਕ ਭੁਜਾ ਹੋਣ ਕਰਕੇ ਜਿਹੜੀ ਹੈਗੀ ਹੈ ਉਹ ਰਾਖੀ ਕਰਦਾ, ਪੂਰੇ ਮੁਲਕ ਦੀ ਅਗਵਾਈ ਕਰਦਾ, ਪੂਰੇ ਦੇਸ਼ ਨੂੰ ਔਰ ਅੱਗੇ ਹੋ ਕੇ ਲੜਦਾ ਹੈ, ਕੁਰਬਾਨੀਆਂ ਦਿੰਦਾ ਹੈ। ਪਰ ਜੇ punjab 'ਚ ਰਾਜਨੀਤੀ ਦੀ ਗੱਲ ਕਰਦੇ ਹਾਂ ਤਾਂ punjab 'ਚ ਰਾਜਨੀਤੀ ਦੇ ਲਈ ਕਹਿੰਦੇ ਜਦ ਤੱਕ ਪੰਥਕ ਧਿਰਾਂ ਵਾਲੀ ਹਮਾਇਤ ਵਾਲੀ ਸਰਕਾਰ ਨਹੀਂ ਆਏਗੀ ਤਦ ਤੱਕ ਜਿਹੜਾ ਹੈਗਾ ਉਹ ਸਰਕਾਰ ਕਾਮਯਾਬ ਨਹੀਂ ਹੋ ਸਕਦੀ, ਸਥਿਰਤਾ ਨਹੀਂ ਆਏਗੀ। ਇਹ ਗੱਲ ਉਹਨਾਂ ਨੇ ਇਹ ਵੀ ਕੀਤੀ ਹੈ ਨਾਲ ਕਿ ਕਿਸ ਤਰ੍ਹਾਂ ਦੀ ਗੱਲ ਹੋ ਸਕਦੀ ਹੈ। ਉਹਨਾਂ ਨੇ ਕਿਹਾ ਕਿ ਦੇਖੋ, ਸ਼੍ਰੋਮਣੀ akalidal ਨਾਲ ਲੰਬਾ ਸਮਾਂ ਸਾਂਝ ਰਹੀ ਹੈ ਭਾਜਪਾ ਦੀ, ਔਰ ਉਹਦੇ ਕਰਕੇ punjab 'ਚ ਬੜਾ ਵਿਕਾਸ ਵੀ ਹੋਇਆ, ਭਾਈਚਾਰਕ ਸਾਂਝ ਵੀ ਬਣੀ। ਕਿਧਰੇ ਇਸ ਗੱਲ ਦਾ ਸੰਕੇਤ ਵੀ ਉਹ ਦੇ ਗਏ ਹੈ ਕਿ ਭਾਜਪਾ ਤੇ akalidal ਦੀ ਸਾਂਝ ਹੀ ਗੱਲ ਬਣਾ ਸਕਦੀ ਹੈ ਪੰਜਾਬ ਦਾ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਐਸਜੀਪੀਸੀ ਚੋਣਾਂ ਨੂੰ ਲੈ ਕੇ, ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਗੁਰਦਾਸਪੁਰ ਤੋਂ ਲੋਕ ਸਭਾ ਦੇ ਮੈਂਬਰ ਨੇ ਤੇ ਉਹਨਾਂ ਵੱਲੋਂ ਅੱਜ ਲੋਕ ਸਭਾ ਦੇ ਵਿੱਚ ਐਸਜੀਪੀਸੀ ਚੋਣਾਂ ਦਾ ਮੁੱਦਾ ਚੁੱਕਿਆ ਗਿਆ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਐਸਜੀਪੀਸੀ ਚੋਣਾਂ ਕਦੋਂ ਕਰਾਵੇਗੀ? ਜੇਕਰ ਤੁਹਾਡਾ ਰੋਡ ਮੈਪ ਬਣਿਆ ਹੈ ਤਾਂ ਤੁਸੀਂ ਐਲਾਨ ਕਿਉਂ ਨਹੀਂ ਕਰਦੇ? ਜੀ।
ਬਿਲਕੁਲ ਸਹੀ ਕਹਿ ਰਹੇ ਹੋ। ਪਾਰਲੀਮੈਂਟ ਮੈਂਬਰ ਹੈ, ਉਹ ਵੀ ਟਕਸਾਲੀ ਪੰਜਾਬ ਦੇ ਰਾਜਸੀ ਆਗੂ ਸੁਖਜਿੰਦਰ ਰੰਧਾਵਾ ਪੰਜਾਬ ਦੀ ਕੈਬਨਿਟ 'ਚ ਰਹੇ ਹੈ, ਪੰਜਾਬ congress ਦੀ ਅਗਵਾਈ ਕਰਦੇ ਰਹੇ ਹੈ, ਰਾਜਸਥਾਨ 'ਚ ਜਾ ਕੇ ਉਹਨਾਂ ਨੇ ਅਹਿਮ ਭੂਮਿਕਾ ਨਿਭਾਈ ਹੈ, ਜ਼ਿੰਮੇਵਾਰ ਆਗੂ ਹੈ।
ਜੀ।
ਉਹਨਾਂ ਦੇ ਮੁੱਦੇ ਦੀ ਆਪਾਂ ਗੱਲ ਕਰਦੇ ਹਾਂ, ਪਰ ਇਹ ਤੰਦਾਂ ਕਿਤੇ ਜਾ ਕੇ ਜਿੱਦਾਂ ਗੱਲ ਕਰ ਰਹੇ ਸੀ ਆਪਾਂ ਸੀ ਜਾਖੜ ਉਹਨਾਂ ਦੇ, ਉਹਨਾਂ ਨਾਲ ਵੀ ਜੁੜਦੀਆਂ ਜਾ ਕੇ, ਉਸ ਮੁੱਦੇ ਨਾਲ ਵੀ ਜੁੜਦੀਆਂ। ਸੀ ਜਾਖੜ ਉਹਨਾਂ ਜਦੋਂ ਇਹ ਪੁੱਛਿਆ ਗਿਆ ਇਸ ਬਾਰੇ 'ਚ ਕਿ ਤੁਸੀਂ ਸਾਂਝ ਦੀ ਗੱਲ ਕਰਦੇ ਹੋ, ਪੰਜਾਬ 'ਚ ਹੁੰਦਾ ਹੈ ਕਿ akalidal ਵੱਡੇ ਭਾਈ ਵਜੋਂ ਭੂਮਿਕਾ ਨਿਭਾਏਗਾ ਜਾਂ ਛੋਟੇ ਭਾਈ ਵਜੋਂ ਭੂਮਿਕਾ ਨਿਭਾਏਗਾ, ਉਹ ਕਹਿੰਦਾ ਸਵਾਲ ਹੈ ਛੋਟੇ ਜਾਂ ਵੱਡੇ ਭਾਈ ਦਾ ਨਹੀਂ, ਇਹ ਪਰਸੈਪਸ਼ਨ ਕਹਿੰਦੇ ਪਤਾ ਨਹੀਂ ਕਿਹਨੇ ਕਾਇਮ ਕਰ ਦਿੱਤੀ ਹੈ ਛੋਟਾ ਤੇ ਵੱਡਾ ਭਾਈ। ਕਹਿੰਦੇ ਜਦੋਂ ਪ੍ਰਕਾਸ਼ ਸਿੰਘ ਬਾਦਲ ਹੋਣੀ ਮੁੱਖ ਮੰਤਰੀ ਸੀ, ਪਾਰਟੀ ਦੇ ਪ੍ਰਧਾਨ ਸੀ, ਉਦੋਂ ਕਿਹਾ ਜਾਂਦਾ ਰਿਹਾ ਕਿ ਜੀ ਭਾਜਪਾ ਪਿੰਡਾਂ 'ਚ ਨਾ ਜਾਵੇ। ਕਿ ਕਿਉਂ? ਕਿਉਂਕਿ ਕਹਿੰਦੇ akalidal ਨਾਰਾਜ਼ ਹੋਏਗਾ। ਕਹਿੰਦੇ ਜੇ ਪਿੰਡਾਂ 'ਚ ਭਾਜਪਾ ਨੂੰ ਹਮਾਇਤ ਮਿਲ ਸਕਦੀ ਹੈ ਤੇ ਪਿੰਡਾਂ 'ਚ ਭਾਜਪਾ ਕਿਉਂ ਨਾ ਜਾਵੇ, ਜਿੱਥੇ ਕਹਿੰਦੇ ਜਿਹਨੂੰ ਹਮਾਇਤ ਮਿਲਦੀ ਹੈ। ਜੇ ਸ਼ਹਿਰਾਂ 'ਚ akalidal ਨੂੰ ਹਮਾਇਤ ਮਿਲਦੀ ਹੈ ਤਾਂ akalidal ਵੀ ਸ਼ਹਿਰਾਂ 'ਚ ਜਾ ਸਕਦਾ, ਭਾਜਪਾ ਵੀ ਪਿੰਡਾਂ 'ਚ ਜਾ ਸਕਦੀ ਹੈ। ਉਹ ਕਹਿੰਦੇ ਦੇਖੋ ਇੱਦਾਂ ਦੇ ਵਖਰੇਵੇਂ ਜਾਂ ਮਤਭੇਦ ਸੁਲਝਾਏ ਜਾ ਸਕਦੇ ਆ, ਬੈਠ ਕੇ ਗੱਲ ਹੋ ਹੋ ਸਕਦੀ ਹੈ, ਪਰ ਜਦ ਤੱਕ ਦੋਨੇ ਧਿਰਾਂ ਇਕੱਠੀਆਂ ਨਹੀਂ ਹੋਣਗੀਆਂ ਤਦ ਤੱਕ ਪੰਜਾਬ ਦੀ ਗੱਲ ਨਹੀਂ ਬਣੇਗੀ। ਹੁਣ ਇਹ ਗੱਲ ਜਾ ਕੇ ਐਸਜੀਪੀਸੀ ਨਾਲ ਕਿਉਂ ਜੁੜਦੀ ਹੈ? ਐਸਜੀਪੀਸੀ ਜਦੋਂ ਆਪਾਂ ਗੱਲ ਕਰਦੇ ਹਾਂ ਸਿੱਧੇ ਤੌਰ ਤੇ ਸ਼੍ਰੋਮਣੀ akalidal ਦੀ ਅਗਵਾਈ sukhbirbadal ਹੋਣੀ ਕਰ ਰਹੇ ਆ, ਉਹਨਾਂ ਦੀ ਅਗਵਾਈ ਹੇਠ। ਔਰ ਠੀਕ ਹੈ ਕਿ ਐਸਜੀਪੀਸੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਹੋਣੀ ਨੇ, ਧਾਮੀ ਸਾਹਿਬ ਨੇ ਸਾਰੀ ਅਗਵਾਈ ਜ਼ਿੰਮੇਵਾਰੀ ਸੰਭਾਲੀ ਵੀ ਹੈ, ਪਰ ਐਸਜੀਪੀਸੀ ਦੀਆਂ ਚੋਣਾਂ ਦਾ ਜਦੋਂ ਸਵਾਲ ਆਉਂਦਾ ਹੈ ਤਾਂ ਮੈਂ ਇਸ ਕਰਕੇ ਜ਼ਿਕਰ ਕੀਤਾ akalidal ਦਾ। akalidal ਹੋਵੇ ਚਾਹੇ congress ਹੋਵੇ, ਭਾਜਪਾ ਹੋਵੇ, ਇਸ ਮੁੱਦੇ ਤੇ ਜਵਾਬਦੇਹੀ ਤੈਅ ਹੋਣੀ ਬਣਦੀ ਹੈ। ਰੰਧਾਵਾ ਜੀ ਨੇ ਬੜਾ ਵਧੀਆ ਸਵਾਲ ਕੀਤਾ ਪਾਰਲੀਮੈਂਟ ਦੇ ਅੰਦਰ। ਹਾਲਾਂਕਿ ਜਿਹੜੇ ਕੇਂਦਰੀ ਗ੍ਰਹਿ ਮੰਤਰੀ ਹੈ, ਸਵਾਲ ਦਾ ਜਵਾਬ ਉਹਨਾਂ ਨੇ ਬੜਾ ਸੰਖੇਪ ਵਿੱਚ ਦਿੱਤਾ। ਕੀ ਜਵਾਬ ਦਿੱਤਾ ਉਹਨਾਂ ਨੇ? ਕਿਹਾ ਕਿ ਦੇਖੋ ਜੀ, ਇਲੈਕਸ਼ਨ ਹੋਈ ਨਹੀਂ ਹੋਈ, ਇਹ ਤਾਂ ਗੱਲ ਸਹੀ ਹੈ ਕਿ ਕਾਫੀ ਦੇਰ ਤੋਂ ਹੋਈਆਂ ਨਹੀਂ ਚੋਣਾਂ, ਪਰ ਕਹਿੰਦੇ ਕਿਉਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਸਟੇ ਲੱਗਿਆ ਹੋਇਆ, ਅਦਾਲਤ 'ਚ ਸਟੇ ਲੱਗਿਆ ਹੋਇਆ, ਇਸ ਕਰਕੇ ਨਹੀਂ ਕਹਿੰਦੇ ਚੋਣ ਹੋ ਰਹੀ। ਹੁਣ ਕੇਂਦਰੀ ਗ੍ਰਹਿ ਮੰਤਰੀ ਨੂੰ ਪੁੱਛਿਆ ਤਾਂ ਇਹ ਜਾਣਾ ਚਾਹੀਦਾ ਕਿ ਵੀਹ ਸੌ ਗਿਆਰਾਂ ਦੀਆਂ ਚੋਣਾਂ ਹੋਈਆਂ ਵੀ ਹੈ ਤੇ ਹੁਣ ਪੱਚੀ 'ਚ ਗੱਲ ਕਰ ਰਹੇ ਹਾਂ, ਜਨਾਬ ਇਹ ਕਿੰਨਾ ਚਿਰ ਸਟੇ ਦਾ ਮਾਮਲਾ ਚੱਲਦਾ ਰਹੇਗਾ?
ਜੇ ਤਾਂ ਕੇਂਦਰ ਜ਼ਿੰਮੇਵਾਰ ਹੈ ਤਾਂ ਕੇਂਦਰ ਨੂੰ ਅਦਾਲਤ 'ਚ ਖੜਾ ਹੋ ਕੇ ਪ੍ਰਕਿਰਿਆ ਦਾ ਹੱਲ ਲੱਭਣਾ ਚਾਹੀਦਾ ਹੈ। ਅਦਾਲਤ ਕਿਸ ਕਦਰ ਜਿਹੜਾ ਹੈਗਾ ਸਟੇ ਹਟਾ ਸਕਦੀ ਹੈ, ਕੀ ਡਾਕੂਮੈਂਟ ਮੰਗਦੇ ਹੈ, ਕੀ ਪ੍ਰਸਥਿਤੀਆਂ, ਕਿਹੜੇ ਤੱਥਾਂ ਦੀ ਲੋੜ ਹੈਗੀ ਹੈ। ਤੇ ਜੇ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਤਾਂ ਪੰਜਾਬ ਸਰਕਾਰ ਨੂੰ ਵੀ ਅਦਾਲਤ ਅੱਗੇ ਖੜਾ ਕਰਨ ਦੀ ਲੋੜ ਹੈ। ਪਰ ਵੱਡੀ ਗੱਲ ਇਹ ਹੈ ਕਿ ਭਾਜਪਾ ਇਸ ਪਾਸੇ ਵੱਲ ਅੱਜ ਵੀ ਜਦੋਂ suniljakhar ਨੇ ਸਾਰੇ ਮੁੱਦਿਆਂ ਦਾ ਜ਼ਿਕਰ ਕੀਤਾ ਹੈ, ਪਰ ਐਸਜੀਪੀਸੀ ਦੀਆਂ ਚੋਣਾਂ ਦਾ ਨਾ ਤਾਂ ਜਿਨ੍ਹਾਂ ਨੇ ਚੋਣਾਂ ਕਰਾਉਣੀਆਂ, ਆਪਾਂ ਅੱਗੇ ਵੀ ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਨਾ ਤਾਂ ਉਹਨਾਂ ਵੱਲੋਂ ਜ਼ਿਕਰ ਕੀਤਾ ਜਾਂਦਾ ਹੈ, ਨਾ ਹੀ akalidal ਕਹਿੰਦਾ ਕਿ ਚੋਣਾਂ ਕਰਵਾਓ। ਤੇ ਕੇਂਦਰ ਦੇ ਜਿਹੜਾ ਕੇਂਦਰੀ ਗ੍ਰਹਿ ਮੰਤਰੀ ਨੇ ਬੜਾ ਸਾਦਾ ਜਿਹਾ ਜਵਾਬ ਦਿੱਤਾ ਕਿ ਜੀ ਅਦਾਲਤ 'ਚ ਸਟੇ ਲੱਗਿਆ। ਹੁਣ ਦਰਸ਼ਕ ਵੀ ਜਾਣਦੇ ਆ, ਆਪਾਂ ਵੀ ਸਾਰੇ ਜਾਣਦੇ, ਜਿਹੜੇ ਕਾਨੂੰਨੀ ਪ੍ਰਕਿਰਿਆ ਸਮਝਦੇ ਉਹ ਵੀ ਜਾਣਦੇ ਆ ਕਿ ਜੀ ਵੀਹ ਸੌ ਗਿਆਰਾਂ ਤੋਂ ਪੱਚੀ ਤੱਕ ਸਟੇ ਹੀ ਚੱਲ ਰਿਹਾ। ਤੇ ਇਸ ਗੱਲ ਦਾ ਜਵਾਬ ਕੌਣ ਦੇਗਾ ਕਿ ਹੁਣ ਗੁਰਦੁਆਰਾ ਜਿਹੜੀਆਂ ਇਲੈਕਸ਼ਨਸ ਹੋਣੀਆਂ ਸੀਗੀਆਂ, ਉਹ ਜਿਹੜਾ ਚੀਫ ਇਲੈਕਸ਼ਨ ਕਮਿਸ਼ਨਰ ਸੀਗਾ ਜਸਟਿਸ ਸਾਰੋਂ, ਉਹ ਤਾਂ ਸੇਵਾ ਮੁਕਤ ਹੋ ਗਿਆ, ਉਹਨਾਂ ਦਾ ਸਮਾਂ ਵੀ ਖਤਮ ਹੋ ਗਿਆ। ਉਹ ਤੋਂ ਬਾਅਦ ਨਵੀਂ ਕਿਸੇ ਨਿਯੁਕਤੀ ਨਹੀਂ ਹੋਈ। ਚੋਣਾਂ ਕਿਹਨੇ ਕਰਾਉਣੀਆਂ ਜੇ ਚੋਣਾਂ ਕਰਾਉਣ ਵਾਲਾ ਅਧਿਕਾਰੀ ਕੋਈ ਨਹੀਂ ਹੈ? ਜਵਾਬ ਤਾਂ ਇਸ ਗੱਲ ਦਾ ਬਣਦਾ ਹੈ, ਕੱਲਾ ਅਦਾਲਤਾਂ ਦੇ ਸਿਰ ਤੇ ਜ਼ਿੰਮੇਵਾਰੀ ਕਹਿ ਕੇ ਭਾਂਡਾ ਭੰਨ ਕੇ ਨਿਆਂ ਤੇ ਇਨਸਾਫ ਤੋਂ ਆਪਣਾ ਪੱਲਾ ਨਹੀਂ ਝਾੜਿਆ ਜਾ ਸਕਦਾ। ਸੋ ਰੰਧਾਵਾ ਜੀ ਨੇ ਵੱਡਾ ਸਵਾਲ ਲਿਆਂਦਾ ਇਸ ਮੁੱਦੇ ਦੇ ਉੱਤੇ ਕਿ ਇਲੈਕਸ਼ਨਸ ਕਿਉਂ ਨਹੀਂ ਹੋ ਰਹੀਆਂ ਐਸਜੀਪੀਸੀ ਦੀਆਂ। ਜੇ ਐਸਜੀਪੀਸੀ ਦੀਆਂ ਇਲੈਕਸ਼ਨ ਹੁੰਦੀਆਂ, ਜਨਰਲ ਇਲੈਕਸ਼ਨ, ਆਪਾਂ ਅੱਗੇ ਵੀ ਜ਼ਿਕਰ ਕਰਦੇ ਰਹਿੰਦੇ ਹਾਂ, ਹੁਣ ਅਗਲੇ ਦਿਨਾਂ 'ਚ ਆਪਾਂ ਅਕਸਰ ਹੀ ਜ਼ਿਕਰ ਕਰਦੇ ਹਾਂ। ਦੇਖੋ ਪੰਜਾਬ ਵਿਧਾਨ ਸਭਾ ਦੀਆਂ ਇੱਕ ਸੌ ਸਤਾਰਾਂ ਸੀਟਾਂ, ਤਰਨਤਾਰਨ ਦੀ ਇੱਕ ਸੀਟ ਹੀ ਹੈ ਨਾ, ਛੇ ਮਹੀਨੇ ਨਹੀਂ ਖਾਲੀ ਰਹਿ ਸਕੀ, ਇਲੈਕਸ਼ਨ ਆ ਗਈਆਂ।
ਜੀ
ਵੀ ਐਸਜੀਪੀਸੀ ਦੀਆਂ ਜਿਹੜੀਆਂ ਖਾਲੀ ਸੀਟਾਂ ਹੋਈਆਂ, ਇਹ ਦੁਨੀਆ ਤੋਂ ਐਸਜੀਪੀਸੀ ਦੇ ਮੈਂਬਰ ਚਲੇ ਗਏ, ਉਹਨਾਂ ਦੀਆਂ ਬਾਈ ਇਲੈਕਸ਼ਨ ਦਾ ਕੀ ਹੋਣੀਆਂ ਸੀ? ਇੱਥੇ ਤਾਂ ਪੂਰਾ ਸਮਾਂ ਹੀ ਨਿਕਲ ਗਿਆ, ਕਈ ਪੰਜ ਸਾਲ ਨਿਕਲ ਗਏ, ਪੰਜ ਸਾਲ ਦੀ ਮਿਆਦ ਸੀ। ਤਾਂ ਕਾਇਦਾ ਕਾਨੂੰਨ ਤਾਂ ਦੇਸ਼ 'ਚ ਇੱਕੋ ਜਿਹਾ ਹੋਣਾ ਚਾਹੀਦਾ ਨਾ। ਇਹ ਵੀ ਪਾਰਲੀਮੈਂਟ ਦੁਆਰਾ ਬਣਾਇਆ ਵਾ ਐਕਟ ਐਸਜੀਪੀਸੀ ਦਾ, ਤੇ ਜੇ ਪੰਜਾਬ ਵਿਧਾਨ ਸਭਾ ਦੀ ਇਲੈਕਸ਼ਨ ਹੋ ਸਕਦੀ ਹੈ, ਪਾਰਲੀਮੈਂਟ ਦੀ ਮਿੱਥੇ ਸਮੇਂ ਤੇ ਹੋ ਸਕਦੀ ਹੈ, ਹੋਰ ਤਾਂ ਛੱਡੋ ਪੰਚਾਇਤ ਚੋਣਾਂ ਦੀ ਮਿੱਥੇ ਸਮੇਂ ਤੇ ਇਲੈਕਸ਼ਨ ਹੋ ਸਕਦੀ ਹੈ। ਐਸਜੀਪੀਸੀ ਜਿਹੜੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਵਜੋਂ ਜਾਣੀ ਜਾਂਦੀ ਹੈ, ਔਰ ਜਿਹਦੇ ਬਾਰੇ ਜਿੱਦਾਂ ਜਾਖੜ ਸਾਹਿਬ ਵੀ ਕਹਿੰਦੇ ਆ ਕਿ ਉਹ ਪੰਜਾਬ 'ਚ ਉਹ ਸਰਕਾਰ ਹੀ ਸਿਰ ਤੇ ਅਹਿਮ ਭੂਮਿਕਾ ਨਿਭਾਏਗੀ ਜਿਹਨੂੰ ਜਿਹੜਾ ਹੈਗਾ ਪੰਥਕ ਧਿਰਾਂ ਦੀ ਹਮਾਇਤ ਹਾਸਲ ਹੋਏ। ਤੇ ਜਿਹੜੀ ਪੰਥਕ ਧਿਰਾਂ ਦੀ ਨੁਮਾਇੰਦਾ ਇੱਕ ਪਾਰਲੀਮੈਂਟ ਹੈ ਜਿਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੇ ਆ, ਉਹਦੀ ਚੋਣ ਨਾ ਹੋਏ, ਇਹਦਾ ਜਵਾਬ ਕੌਣ ਦੇਗਾ? ਜਵਾਬਦੇਹੀ ਤਾਂ ਕਿਧਰੇ ਵੀ ਹਾਕਮ ਧਿਰਾਂ ਦੀ ਬਣਦੀ ਹੈ, ਚਾਹੇ ਕੇਂਦਰ ਸਰਕਾਰ ਹੈ ਤੇ ਚਾਹੇ ਪੰਜਾਬ ਸਰਕਾਰ ਹੈ। ਈਵਨ ਐਸਜੀਪੀਸੀ ਦੇ ਜਿਹੜੇ ਜ਼ਿੰਮੇਵਾਰ ਅਧਿਕਾਰੀ ਹੈ ਉਹ ਕਿੰਨਾ ਕੁ ਇਸ ਗੱਲ ਦੀ ਮੰਗ ਕਰਦੇ ਆ ਕਿ ਬਈ ਐਸਜੀਪੀਸੀ ਦੀਆਂ ਜਨਰਲ ਇਲੈਕਸ਼ਨਾਂ ਕਿਉਂ ਨਹੀਂ ਕਰਵਾਈਆਂ ਜਾ ਰਹੀਆਂ? ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ ਲੌਂਗੋਵਾਲ ਦੀ ਬਰਸੀ ਨੂੰ ਲੈ ਕੇ ਦੋਵੇਂ akalidal ਪੱਬਾਂ ਭਾਰ ਹੋ ਗਿਆ ਤੇ ਕੱਲ ਉੱਥੇ ਇੱਕ ਵੱਡਾ ਸਮਾਗਮ ਵੀ ਕੀਤਾ ਜਾਵੇਗਾ ਤੇ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਵੀ ਸਾਧੇ ਜਾਣਗੇ ਜੀ।
ਬਿਲਕੁਲ, ਕੱਲ੍ਹ ਜਿੱਦਾਂ ਆਪਾਂ ਪੰਥਕ ਇਸ਼ੂ ਦਾ ਜ਼ਿਕਰ ਕਰ ਰਹੇ ਹਾਂ, ਇਤਫਾਕਨ ਜਿਹੜਾ ਹੈਗਾ, ਤੇ ਕੱਲ੍ਹ ਸੰਤ ਹਰਚੰਦ ਸਿੰਘ ਲੌਂਗੋਵਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਆ ਔਰ ਟਕਸਾਲੀ ਅਕਾਲੀ ਆਗੂ, ਧਾਰਮਿਕ ਆਗੂ ਵੀ ਰਹੇ ਆ, ਉਹਨਾਂ ਦੀ ਬਰਸੀ ਹੈ। ਪਿਛਲੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਉਹ ਬਰਸੀ ਮਨਾਉਂਦਾ ਰਿਹਾ। ਹਾਲਾਂਕਿ ਸੁਖਦੇਵ ਸਿੰਘ ਢੀਂਡਸਾ ਦੀ ਅਗਵਾਈ ਜਦੋਂ ਅਕਾਲੀ ਦਲ ਦਾ ਇੱਕ ਧੜਾ ਵੱਖ ਹੋ ਗਿਆ ਸੀ ਪਿਛਲੇ ਕੁਝ ਸਮੇਂ ਤੋਂ, ਢੀਂਡਸਾ ਦੀ ਅਗਵਾਈ ਹੇਠ ਵੱਖਰੇ ਤੌਰ ਤੇ ਬਰਸੀ ਮਨਾਈ ਜਾਂਦੀ ਰਹੀ ਹੈ, ਪਰ ਹੁਣ ਇੱਕ ਨਵੀਂ ਕਿਸਮ ਦੀ, ਨਿਵੇਕਲੀ ਕਿਸਮ ਦੀ ਸਥਿਤੀ ਬਣੀ ਵੀ ਹੈ। ਕਿਉਂ? ਇਸ ਕਰਕੇ ਕਿ ਸੁਖਬੀਰ ਸਿੰਘ ਬਾਦਲ ਹੋਣੀ ਕਹਿੰਦੇ ਆ ਕਿ ਪੰਥ ਸਾਡੇ ਨਾਲ ਹੈ, ਮੈਂ ਸਾਨੂੰ ਆ ਪੰਥ ਦੀ। ਉਹ ਬਰਸੀ ਇਤਫਾਕਨ ਪਹਿਲੀ ਬਰਸੀ ਹੈ ਕਿ ਜਦੋਂ ਅਕਾਲ ਤਖਤ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹ ਵੱਖਰੇ ਅਕਾਲੀ, ਨਵੇਂ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਹੈ ਔਰ ਚੁਣੌਤੀ ਦੇ ਰਹੇ ਸੁਖਬੀਰ ਬਾਦਲ ਦੀ ਅਗਵਾਈ ਵਾਲੇ ਅਕਾਲੀ ਦਲ ਨੂੰ। ਹੁਣ ਜਿਹੜਾ ਵੱਖਰਾ ਅਕਾਲੀ ਦਲ ਬਣਿਆ, ਪੰਜ ਮੈਂਬਰੀ ਕਮੇਟੀ ਜਿਹੜੇ ਕਹਿੰਦੇ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਨਿਗਰਾਨੀ ਹੇਠਾਂ ਭਰਤੀ ਕੀਤੀ ਹੈ ਤੇ ਹੁਣ ਚੋਣ ਕਰਵਾਈ ਹੈ, ਉਹਨਾਂ ਵੱਲੋਂ ਵੀ ਕੱਲ੍ਹ ਪ੍ਰੋਗਰਾਮ ਰੱਖਿਆ ਗਿਆ ਸੰਤ ਲੌਂਗੋਵਾਲ ਦਾ ਔਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਵੀ ਰੱਖਿਆ ਗਿਆ। ਦੋਨਾਂ ਧਿਰਾਂ ਨੇ ਪਿੰਡਾਂ 'ਚ, ਕਸਬਿਆਂ 'ਚ ਆਪਣਾ ਆਪਣੇ ਹਮਾਇਤੀਆਂ ਲਈ ਜ਼ੋਰ ਅਜ਼ਮਾਈ ਦੀ ਕਸਰ ਨਹੀਂ ਛੱਡੀ। ਆਪਾਂ ਦਰਸ਼ਕਾਂ ਨਾਲ ਭਲਕੇ ਵੀ ਇਸ ਗੱਲ ਦੀ ਸਾਂਝ ਪਾਵਾਂਗੇ ਕਿ ਕਿਹੜੀ ਵੱਡੀ ਧਿਰ ਉੱਭਰ ਕੇ ਸਾਹਮਣੇ ਨਜ਼ਰ ਆਉਂਦੀ ਹੈ। ਜੇ ਆਪਾਂ ਲੀਡਰਾਂ ਦੀ, ਆਗੂਆਂ ਦੀ ਗੱਲ ਕਰੀਏ ਤੇ ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਸੰਗਰੂਰ ਹਲਕੇ ਦੇ ਵੱਡੇ ਕੀ ਕੱਦਾਵਰ ਆਗੂ ਜਿਹੜੇ ਹੈਗੇ ਆ, ਉਹ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ, ਉਹ ਜਿਹੜੇ ਅਕਾਲੀ ਦਲ ਦੀ ਅਗਵਾਈ ਕਰ ਰਹੇ ਆ ਉਹਨਾਂ ਦੇ ਨਾਲ ਹੈ, ਕਿਉਂਕਿ ਐਸ ਜੀ ਪੀ ਸੀ ਦੇ ਸਾਬਕਾ ਪ੍ਰਧਾਨ ਲੌਂਗੋਵਾਲ ਇਹਨਾਂ ਦੇ ਨਾਲ ਹੈ, ਪੰਜ ਮੈਂਬਰੀ ਕਮੇਟੀ ਦੇ ਝੁੰਡਾ ਸਾਹਿਬ ਉਹ ਉਹਨਾਂ ਦੇ ਨਾਲ ਹੈ, ਮਨਪ੍ਰੀਤ ਦਿਆਲੀ, ਬੀਬੀ ਜਗੀਰ ਕੌਰ, ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ। ਇਹ ਠੀਕ ਹੈ ਕਿ ਸੁਖਬੀਰ ਬਾਦਲ ਦੀ ਅਗਵਾਈ ਹੇਠਾਂ ਵੀ ਕੱਦਾਵਰ ਆਗੂਆਂ ਦੇ ਨਾਂ ਹੈਗੇ ਲਏ ਜਾ ਸਕਦੇ ਆ, ਪਰ ਆਪਾਂ ਜੇ ਇਲਾਕੇ ਦੀ ਗੱਲ ਕਰਦੇ ਹਾਂ, ਜਿਹੜੇ ਇਲਾਕੇ ਦੀ ਨੇੜਤਾ ਪੈਂਦੀ ਹੈ, ਫਿਰ ਵੀ ਦੋਨੇ ਤਰ੍ਹਾਂ ਜਿੱਦਾਂ ਤੁਸੀਂ ਕਹੀਆਂ ਕੱਲ੍ਹ ਦੀ ਜਿਹੜੀ ਕਾਨਫਰੰਸਾਂ ਲਈ ਪੱਬਾਂ ਭਾਰ ਹੈ। ਦੇਖਦੇ ਹਾਂ ਕਿ ਪੰਥਕ ਤਰ੍ਹਾਂ ਕਿਸ ਧਿਰ ਨੂੰ ਜਾਂ ਕਿਹੜੀ ਜਿਹੜੀ ਕਾਨਫਰੰਸ ਆ ਉਹਦੇ ਤੇ ਭਰੋਸੇ ਦਾ ਪ੍ਰਗਟਾਵਾ ਕਰਨਗੀਆਂ। ਜੀ
ਜੀ। ਸੋ ਦੂਜੇ ਪਾਸੇ ਹਿਮਾਚਲ ਦੇ ਵਿੱਚ ਬਾਰਿਸ਼ ਜੋ ਹੋ ਰਹੀ ਹੈ ਤੇ ਭਾਖੜਾ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਤੇ ਇੱਕ ਇੱਕ ਫੁੱਟ ਭਾਖੜਾ ਦੇ ਗੇਟ ਚੱਕ ਦਿੱਤੇ ਗਏ ਨੇ ਜੀ।
ਦੇਖੋ, ਜਿਸ ਕਦਰ ਹਿਮਾਚਲ 'ਚ ਬਾਰਿਸ਼ ਹੋ ਰਹੀ ਹੈ, ਪੰਜਾਬ 'ਚ ਵੀ ਕਈ ਥਾਂ ਤੇ ਰੁਕ ਰੁਕ ਕੇ ਬਾਰਿਸ਼ਾਂ ਹੋ ਰਹੀਆਂ। ਪਿਛਲੇ ਇੱਕ ਦੋ ਦਿਨ ਤੋਂ ਲਗਾਤਾਰ ਪੰਜਾਬ ਦੇ ਜਿਹੜੇ ਦਰਿਆ 'ਚ, ਸਤਲੁਜ ਦੀ ਗੱਲ ਕਰ ਲਈਏ, ਰਾਵੀ ਦੀ ਗੱਲ ਕਰ ਲਈਏ, ਬਿਆਸ ਦੀ ਗੱਲ ਕਰ ਲਈਏ, ਉਹ ਖਤਰੇ ਦੇ ਨਿਸ਼ਾਨ ਤੋਂ ਉੱਪਰ ਵਹਿ ਰਹੇ ਹੈ।
ਬਿਆਸ ਦਾ ਪਾਣੀ ਤਾਂ ਕਾਫੀ ਪਿੰਡਾਂ 'ਚ, ਕਪੂਰਥਲਾ, ਨਵਾਂ ਸ਼ਹਿਰ, ਹੁਸ਼ਿਆਰਪੁਰ, ਇਸੇ ਤਰੀਕੇ ਨਾਲ ਸਤਲੁਜ ਦਾ ਪਾਣੀ ਵੀ ਜਿਹੜਾ ਹੈਗਾ, ਜੇ ਆਪਾਂ ਫਿਰੋਜ਼ਪੁਰ ਦੇ ਏਰੀਏ ਦੀ ਗੱਲ ਕਰੀਏ ਉਸ ਪਾਸੇ ਵੱਲ ਕਾਫੀ ਪਿੰਡਾਂ 'ਚ, ਜਾਣੀ ਹੁਣ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਸੈਂਕੜੇ ਏਕੜ ਫਸਲ ਜਿਹੜੀ ਹੈਗੀ ਹੈ, ਮੁੱਖ ਤੌਰ 'ਤੇ ਝੋਨੇ ਦੀ ਫਸਲ ਹੈ ਜਿਹੜੀ ਪਾਣੀ 'ਚ ਡੁੱਬ ਚੁੱਕੀ ਹੈ। ਸਥਿਤੀ ਇਸ ਕਰਕੇ ਬਣੀ ਵੀ ਹੈ, ਚਾਹੇ ਭਾਖੜਾ ਡੈਮ ਦੀ ਗੱਲ ਕਰ ਲਈਏ ਤੇ ਚਾਹੇ ਗੱਲ ਕਰ ਲਈਏ ਆਪਾਂ ਪੌਂਗ ਡੈਮ ਦੀ, ਦੋਨੇ ਪੰਜਾਬ ਦੇ ਵੱਡੇ ਡੈਮ ਆ। ਦੋਨੇ ਡੈਮ ਜਿੱਦਾਂ ਪੰਜਾਬੀ 'ਚ ਕਹਿੰਦੇ ਆ ਕਿ ਨੱਕੋ ਨੱਕ ਭਰੇ ਹੋਏ ਆ। ਜੇ ਉਹਨਾਂ ਦੇ ਫਾਟਕ ਨਹੀਂ ਖੋਲ੍ਹਦੇ ਤਦ ਵੀ ਖਤਰੇ ਦੀ ਸਥਿਤੀ ਹੈ, ਜੇ ਖੋਲ੍ਹਦੇ ਆ ਤਾਂ ਫਿਰ ਹੇਠਾਂ ਪਾਣੀ ਜੋ ਹਾਹਾਕਾਰ ਮਚਾਉਂਦਾ ਉਹ ਆਪਣੇ ਸਾਹਮਣੇ ਹੀ ਹੈ। ਭਾਖੜਾ ਦੇ ਵੀ ਅੱਜ ਕਿਸੇ ਸੀਮਿਤ ਹੱਦ ਤੱਕ ਜਿਹੜੇ ਗੇਟ ਖੋਲ੍ਹੇ ਗਏ ਆ, ਪੌਂਗ ਡੈਮ ਦੇ ਗੇਟ ਵੀ ਖੋਲ੍ਹੇ ਗਏ ਆ, ਔਰ ਜਿਹੜਾ ਪਾਣੀ ਦਾ ਪੱਧਰ ਆ ਦੋਨਾਂ ਡੈਮਾਂ 'ਚ ਹੀ ਨੱਕੋ ਨੱਕ ਜਾਣੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਜਾ ਰਿਹਾ। ਇਸ ਮਜਬੂਰੀ 'ਚ ਮੈਨੇਜਮੈਂਟ ਪ੍ਰਬੰਧਕ ਕਹਿੰਦੇ ਆ ਸਾਨੂੰ ਖੋਲ੍ਹਣੇ ਪੈ ਰਿਹਾ। ਪਰ ਸਵਾਲ ਇਹ ਪੈਦਾ ਹੁੰਦਾ ਹੈ ਕਿ ਅਚਾਨਕ ਤਾਂ ਇਹ ਬਾਰਿਸ਼ਾਂ ਹੋਈਆਂ ਨਹੀਂ, ਪੌਂਗ ਡੈਮ ਜਾਂ ਭਾਖੜਾ ਡੈਮ ਕੋਈ ਨਵੇਂ ਨਹੀਂ ਬਣੇ, ਦਹਾਕਿਆਂ ਤੋਂ ਆਪਾਂ ਇਹ ਸੁਣਦੇ ਆ ਰਹੇ ਹਾਂ। ਜਦੋਂ ਬੰਨ੍ਹ ਟੁੱਟਦੇ ਆ, ਦਰਿਆਵਾਂ ਦੇ ਕਿਨਾਰੇ ਕੱਚੇ ਹੁੰਦੇ ਆ, ਉਹ ਢਹਿੰਦੇ ਆ, ਇੱਦਾਂ ਹੀ ਡਰੇਨਾਂ ਦਾ ਇੰਤਜ਼ਾਮ ਹੁੰਦਾ, ਪਾਣੀ ਦੀ ਨਿਕਾਸੀ ਦਾ ਸਹੀ ਇੰਤਜ਼ਾਮ ਨਾ ਹੋਣ ਕਾਰਨ ਹੁਣ ਦੇਖੋ ਹੜ੍ਹ ਆ ਗਏ ਹੈ, ਬਾਰਿਸ਼ਾਂ ਹੋ ਰਹੀਆਂ, ਆਪਾਂ ਦੇਖ ਰਹੇ ਹਾਂ ਮੀਡੀਆ 'ਚ ਬਹੁਤ ਸਾਰੀਆਂ ਤਸਵੀਰਾਂ ਆ ਰਹੀਆਂ ਕਿ ਕਈ ਪਿੰਡ ਪੂਰੇ ਦੇ ਪੂਰੇ ਪਾਣੀਆਂ 'ਚ ਘਿਰ ਗਏ ਆ, ਜਿਹੜੇ ਹੜ੍ਹ ਦੇ ਪਾਣੀ ਨਾਲ ਘਿਰ ਗਏ ਆ। ਉੱਥੋਂ ਕੀ ਕਰ ਰਿਹਾ ਕਿ ਲੋਕ ਦੇਸੀ ਜਿਹੀਆਂ ਕਿਸ਼ਤੀਆਂ ਦੇ ਰਾਹੀਂ ਵਿਚਾਰੇ ਆਪਣਾ ਕੋਈ ਬੰਨ ਸੁੱਭ ਕਰਕੇ ਕਿਸ਼ਤੀ 'ਚ ਬੈਠਦੇ ਅੱਠ ਅੱਠ ਦਸ ਜਾਣੇ। ਕਿਤੇ ਕਈ ਜਗ੍ਹਾ ਇਹੋ ਜਿਹੀਆਂ ਕਿਸ਼ਤੀਆਂ ਜਿਹਦੇ ਵਿੱਚੇ ਪਾਣੀ ਭਰੀ ਜਾਂਦਾ, ਪਾਣੀ ਕੱਢੀ ਜਾਂਦਾ ਹੈ, ਫਿਰ ਵੀ ਚਲੀ ਜਾਂਦਾ, ਭਰੀ ਜਾਂਦਾ, ਪਾਣੀ ਕੱਢੀ ਜਾਂਦੇ, ਫਿਰ ਵੀ ਲਈ ਜਾਂਦੇ ਆ। ਕੀ ਸਰਕਾਰ ਕੋਲੇ ਇੱਦਾਂ ਦੇ ਇੰਤਜ਼ਾਮ ਨਹੀਂ ਹੈ ਕਿ ਜਿਹੜੇ ਲੋਕ ਹੜ੍ਹ 'ਚ ਘਿਰੇ ਹੋਏ ਆ? ਦੇਖੋ, ਮੰਤਰੀਆਂ ਦਾ ਜਾ ਕੇ ਦੌਰਾ ਕਰਨਾ ਜਾਂ ਕਹਿਣਾ, ਜਿਵੇਂ ਸੰਤ ਸੀਚੇਵਾਲ ਹੁਣੀ ਗਏ ਹੈ, ਪਾਰਲੀਮੈਂਟ ਦੇ ਦੂਜੇ ਮੈਂਬਰ ਹਰਭਜਨ ਹੁਣੀ ਵੀ ਗਏ ਹੈ, ਜਾ ਕੇ ਉਹਨਾਂ ਨੇ ਕਿਹਾ ਵੀ ਹੈ ਔਰ ਮਦਦ ਵੀ ਕੀਤੀ ਹੈ ਜਿੰਨੀ ਕੁ ਕਰ ਸਕਦੇ ਹੈ। ਪਰ ਇੱਕ ਵੱਡਾ ਪ੍ਰਬੰਧ ਹੈ, ਇੱਕ ਵੱਡੀ ਲੜਾਈ ਹੈ। ਜਿੱਦਾਂ ਯੁੱਧ ਨਸ਼ਿਆਂ ਵਿਰੁੱਧ ਗੱਲ ਕਰਦੇ ਆ ਨਾ, ਹੜ੍ਹਾਂ ਵਿਰੁੱਧ ਵੀ ਇੱਕ ਯੁੱਧ ਵਾਲਾ ਹੀ ਮਾਮਲਾ ਹੁੰਦਾ ਹੈ। ਉਹ ਲੜਾਈ ਕੋਈ ਇਹ ਨਹੀਂ ਕਿ ਚਾਰ ਆਪਾਂ ਚੇਪੇ ਮਿੱਟੀ ਦੇ ਪਾ ਦਿਆਂਗੇ ਜਾਂ ਚਾਰ ਬੋਰੀਆਂ ਕਿਤੇ ਸੁੱਟ ਦਿਆਂਗੇ ਤਾਂ ਪਾਣੀ ਦੀ ਨਿਕਾਸੀ ਬੰਦ ਹੋ ਜਾਏਗੀ। ਵੱਡੇ ਵੱਡੇ ਪਾੜ ਖੁੱਲ੍ਹਦੇ ਆ ਔਰ ਪਾਣੀ ਵੀ ਜਿਹੜਾ ਹਜ਼ਾਰਾਂ ਕਿਊਸਿਕ ਦੇ ਹਿਸਾਬ ਨਾਲ ਖੇਤਾਂ 'ਚ ਜਦੋਂ ਫੈਲਦਾ ਤਾਂ ਫਿਰ ਡੰਗਰਾਂ ਦੀਆਂ ਪ੍ਰੋਬਲਮਾਂ, ਆਦਮੀਆਂ ਦੀਆਂ ਪ੍ਰੋਬਲਮਾਂ, ਘਰਾਂ ਦੀਆਂ ਪ੍ਰੋਬਲਮਾਂ। ਹੁਣ ਬਹੁਤ ਸਾਰੇ ਲੋਕ ਇਹੋ ਜਿਹੇ ਆ ਜਿਹੜੇ ਆਪਣੇ ਘਰ ਘਰ ਛੱਡ ਕੇ ਸੁਰੱਖਿਅਤ ਥਾਵਾਂ ਤੋਂ ਵੀ ਬੜੀ ਮੁਸ਼ਕਲ ਨਾਲ ਜਾ ਰਹੇ ਆ। ਔਰਤਾਂ, ਬੱਚੇ ਆ, ਬਜ਼ੁਰਗ ਆ।
ਇਸ ਤਰ੍ਹਾਂ ਦੀ ਸਥਿਤੀ ਬਣੀ ਵੀ ਹੈ। ਕਿਸਾਨ ਦੇਖੋ, ਕਿਸਾਨ ਦੀ ਤਰਾਸਦੀ ਕੀ ਹੈ, ਉਹ ਇਹ ਨਹੀਂ ਗਾ ਕਿ ਵੀ ਆਪ ਘਰ ਛੱਡ ਕੇ ਦੌੜ ਜਾਏਗਾ ਤੇ ਗੱਲ ਬਣ ਜਾਏਗੀ। ਉਹਦੇ ਡੰਗਰ ਵੀ ਆ, ਉਹਦੀਆਂ ਫਸਲਾਂ ਨਾਲ ਤਾਂ ਫਸਲਾਂ ਖੋ ਕੇ ਜਾ ਸਕਦਾ, ਫਸਲ ਤਾਂ ਉੱਥੇ ਹੀ ਤਬਾਹ ਹੋਏਗੀ ਜਿੱਥੇ ਉਹਦਾ ਘਰ ਹੈ, ਤੇ ਘਰ ਵੀ ਉੱਥੇ ਹੀ ਤਬਾਹ ਹੋਏਗਾ ਜਿੱਥੇ ਉਹ ਪਿਆ ਹੈ। ਸਮਾਨ ਕਿੰਨਾ ਘਰ ਦਾ ਚੁੱਕ ਸਕਦਾ, ਡੰਗਰ ਕਿੰਨੇ ਕੁ ਲੈ ਜਾਏਗਾ, ਪਤਾ ਨਹੀਂ ਹੁਣ ਕਿੰਨੇ ਕੁ ਡੰਗਰਾਂ ਦੀ ਬਰਬਾਦੀ ਹੋਏਗੀ। ਹਜ਼ਾਰਾਂ ਏਕੜ ਫਸਲ ਕੇਵਲ ਇਹ ਨਹੀਂ ਕਿ ਦਰਿਆ ਦਾ ਪਾਣੀ ਉਹ ਫਸਲ ਦੇ ਉੱਪਰ ਦੀ ਲੰਘ ਗਿਆ ਜਾਂ ਕੋਈ ਦਿਨ ਪਾਣੀ 'ਚ ਡੁੱਬੀ ਰਹੇਗੀ ਫਸਲ, ਇਸ ਕਰਕੇ ਬਰਬਾਦ ਹੋ ਗਈ। ਕਈ ਤਰ੍ਹਾਂ ਦਾ ਨੁਕਸਾਨ ਕਰਦੇ ਆ ਦਰਿਆਵਾਂ ਦੇ ਪਾਣੀ। ਆਪਣੇ ਨਾਲ ਜਿਹੜੇ ਮਿੱਟੀ ਦਾ ਵਹਾਅ ਲੈ ਕੇ ਆਉਂਦੇ ਆ, ਜਦੋਂ ਮਿੱਟੀ ਖੇਤਾਂ 'ਚ ਫੈਲਦੀ ਹੈ ਤੇ ਕਈ ਵਾਰੀ ਕਈ ਕਈ ਫੁੱਟ ਮਿੱਟੀ ਖੇਤਾਂ 'ਚ ਭਰ ਜਾਂਦੀ ਹੈ। ਉਹ ਇੱਕ ਸਧਾਰਨ ਕਿਸਾਨ ਦੇ ਵੱਸ ਦੀ ਗੱਲ ਵੀ ਨਹੀਂ ਹੁੰਦੀ ਉਸ ਮਿੱਟੀ ਨੂੰ ਹਟਾ ਸਕੇ। ਯਾਨੀ ਸਾਉਣੀ ਦੀ ਫਸਲ ਤਾਂ ਬਰਬਾਦ ਹੋਈ ਹੋਈ, ਹਾੜੀ ਦੀ ਫਸਲ ਲਈ ਵੀ ਮੁਸੀਬਤਾਂ ਖੜ੍ਹੀਆਂ ਹੋ ਸਕਦੀਆਂ, ਕਿਉਂਕਿ ਹੋਰ ਦੋ ਮਹੀਨਿਆਂ ਤੱਕ ਹਾੜੀ ਦੀ ਫਸਲ ਦੀ ਬਿਜਾਈ ਵੀ ਸ਼ੁਰੂ ਹੋਣੀ ਹੈ। ਸੋ ਬਹੁਤ ਵੱਡੀ ਮੁਸੀਬਤ ਹੈ। ਸਰਕਾਰ ਨੂੰ ਵੱਡੀ ਪੱਧਰ ਦੇ ਉੱਤੇ ਜਿਹੜੇ ਪਿੰਡ ਮੁਸੀਬਤ 'ਚ ਘਿਰੇ ਹੈ, ਉਹਨਾਂ ਦੀ ਆਪਣੀ ਜ਼ਿੰਮੇਵਾਰੀ ਸੰਭਾਲਣ ਦੀ ਲੋੜ ਹੈ, ਉਹਨਾਂ ਨੂੰ ਸੁਰੱਖਿਅਤ ਥਾਵਾਂ 'ਤੇ ਪਹੁੰਚਾਉਣ ਦੀ ਲੋੜ ਹੈ, ਡੰਗਰਾਂ ਲਈ ਚਾਰੇ ਦੀ ਲੋੜ ਹੈ, ਰੋਜ਼ੀ ਰੋਟੀ ਦਾ ਪ੍ਰਬੰਧ ਕਰਨ ਦੀ ਲੋੜ ਹੈ। ਹਾਲਾਂਕਿ ਜਿਹੜੀਆਂ ਸਮਾਜਿਕ ਜਥੇਬੰਦੀਆਂ ਆਪਾਂ ਸਾਰੇ ਜਾਣਦੇ ਹਾਂ, ਪੰਜਾਬੀਆਂ ਦਾ ਸੁਭਾਅ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹਦਾ ਆਪਾਂ ਜ਼ਿਕਰ ਕਰਕੇ ਹਟੇ ਹਾਂ, ਐਸ ਜੀ ਪੀ ਸੀ ਨੇ ਕਾਫੀ ਵੱਡੀ ਪੱਧਰ 'ਤੇ ਜਿਹੜੇ ਲਾਗੇ ਦੇ ਗੁਰਦੁਆਰਾ ਸਾਹਿਬਾਨ ਹੈ ਉਹਨਾਂ ਨੂੰ ਕਿਹਾ ਕਿ ਉੱਥੇ ਪ੍ਰਬੰਧ ਵੀ ਕੀਤੇ ਗਏ, ਲੰਗਰ ਦਾ ਇੰਤਜ਼ਾਮ, ਲੋਕਾਂ ਦਾ ਜਿੰਨਾ ਕੁ ਠਹਿਰਨ ਦਾ ਇੰਤਜ਼ਾਮ ਹੋ ਸਕਦਾ ਉਹ ਕੀਤਾ ਜਾ ਰਿਹਾ, ਸਮਾਜਿਕ ਜਥੇਬੰਦੀਆਂ ਵੀ ਕਰ ਰਹੀਆਂ। ਪਰ ਜੋ ਕੁਝ ਸਰਕਾਰ ਕਰ ਸਕਦੀ ਹੈ, ਕਈ ਵੱਡੇ ਸਵਾਲ ਹੈ। ਸਰਕਾਰ ਸਿਰਫ ਇਹ ਨਹੀਂ ਹੈ ਕਿ ਵੀ ਲੰਗਰ ਪਾਣੀ ਦਾ ਇੰਤਜ਼ਾਮ ਕਰਤਾ ਜਾਂ ਹੜ੍ਹ ਤੋਂ ਕੱਢ ਕੇ ਲਿਆਤਾ। ਜਿਹੜੀ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ ਹੈ, ਉਹਦੇ ਮੁਆਵਜ਼ੇ ਦੀ ਗੱਲ ਹੈ। ਮੁਆਵਜ਼ੇ ਨਾਲ ਜੁੜੀਆਂ ਦੇਖੋ ਵੱਡੀਆਂ ਗੱਲਾਂ, ਆਪਣੇ ਕੋਲ ਇੰਨਾ ਸਮਾਂ ਨਹੀਂ ਹੁੰਦਾ। ਇਹ ਦੇਖੋ ਫਸਲਾਂ ਦੀ ਇੰਸ਼ੋਰੈਂਸ ਦੀ, ਫਸਲੀ ਬੀਮੇ ਦੀ ਗੱਲ ਹੈ। ਜੇ ਫਸਲਾਂ ਦਾ ਬੀਮਾ ਢੰਗ ਨਾਲ ਹੋਇਆ ਹੋਵੇ, ਫਸਲ ਬਰਬਾਦ ਹੋ ਗਈ ਹੈ ਤਾਂ ਬਾਅਦ 'ਚ ਬੀਮੇ ਦੇ ਪੈਸੇ ਕਿਸਾਨ ਦੀ ਜੇਬ 'ਚ ਕੁਝ ਪੈ ਸਕਦੇ ਹੈ। ਜਦੋਂ ਫਸਲਾਂ ਦਾ ਬੀਮਾ ਹੀ ਨਹੀਂ ਹੈ, ਡੰਗਰਾਂ ਦਾ ਬੀਮਾ ਹੀ ਨਹੀਂ ਹੈ, ਤਾਂ ਦੇਣਾ ਕਿਸੇ ਨੇ ਕੀ ਹੈ? ਸਰਕਾਰ ਦੀ ਜਿੰਨੀ ਕੁ ਪੁੱਜਤ ਹੈ, ਜਿੰਨਾ ਕਰ ਸਕਦੀ ਹੈ ਉਹ ਕਰੇਗੀ, ਪਰ ਵੱਡੀ ਤਰਾਸਦੀ ਜਾਂ ਵੱਡੀ ਤਬਾਹੀ ਬਹੁਤ ਵੱਡੀ ਪੱਧਰ 'ਤੇ ਘੱਟੋ ਘੱਟ ਪੰਜਾਬ ਦੇ ਪੰਜ ਸੱਤ ਜ਼ਿਲ੍ਹੇ ਹੈ ਜਿਹੜੇ ਇਸ ਵੇਲੇ ਹੜ੍ਹ ਦੀ ਤਬਾਹੀ ਨਾਲ ਜੂਝ ਰਹੇ ਹੈ, ਔਰ ਮੌਸਮ ਖਰਾਬ ਹੈ। ਔਰ ਅਜੇ ਵੀ ਜਦੋਂ ਆਪਾਂ ਗੱਲ ਕਰ ਰਹੇ ਹਾਂ ਤੇ ਹੜ੍ਹਾਂ ਕਾਰਨ ਜਿਹੜਾ ਹੈਗਾ ਦਰਿਆਵਾਂ ਦੇ ਪਾਣੀ ਦਾ ਪੱਧਰ ਅਜੇ ਵੀ ਘੱਟ ਨਹੀਂ ਰਿਹਾ, ਖਤਰੇ ਦੇ ਨਿਸ਼ਾਨ ਤੋਂ। ਈਵਨ ਜਿਹੜੀ ਪਟਿਆਲਾ ਚੰਡੀਗੜ੍ਹ ਦੇ ਕੋਲ ਦੀ ਲੰਘਦੀ ਨਦੀ ਹੈ ਘੱਗਰ, ਉਹ ਵੀ ਖਤਰੇ ਦਾ ਕਾਰਨ ਇਸ ਵੇਲੇ ਬਣਦੀ ਨਜ਼ਰ ਆ ਰਹੀ ਹੈ। ਜੀ
ਜੀ ਸੋ ਦੂਜੇ ਪਾਸੇ ਗੱਲ ਕਰਾਂਗੇ ਜੀ, ਨੌਂ ਸਤੰਬਰ ਨੂੰ ਚੋਣਾਂ ਹੋਣਗੀਆਂ, ਉਪ ਰਾਸ਼ਟਰਪਤੀ ਦੀ ਚੋਣ ਕੀਤੀ ਜਾਵੇਗੀ ਜੀ।
ਬਿਲਕੁਲ, ਆਪਾਂ ਸਾਰੇ ਜਾਣਦੇ ਹਾਂ ਜਿਹੜੇ ਪਹਿਲੇ ਉਪ ਰਾਸ਼ਟਰਪਤੀ ਸੀ ਧਨਖੜ ਸਾਹਿਬ, ਉਹਨਾਂ ਨੇ ਅਚਾਨਕ ਅਸਤੀਫਾ ਦਿੱਤਾ। ਉਸ ਤੋਂ ਬਾਅਦ ਚੋਂ ਨੌਂ ਸਤੰਬਰ ਨੂੰ ਇਲੈਕਸ਼ਨ ਦਾ ਸਮਾਂ ਜਿਹੜਾ ਦਿਨ ਤੈਅ ਹੋਇਆ, ਉਹਦੇ ਲਈ ਵੋਟਿੰਗ ਹੋਏਗੀ। ਇੱਕ ਪਾਸੇ ਦਾ ਵਿਰੋਧੀ ਧਿਰ ਹੈ ਇਕੱਠੀ ਹੋ ਕੇ ਆਪਣਾ ਉਮੀਦਵਾਰ ਖੜਾ ਕਰ ਰਹੀ ਹੈ ਜਸਟਿਸ ਰੈਡੀ, ਦੂਜੇ ਪਾਸੇ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਤੇ ਉਹਦੀਆਂ ਸਹਿਯੋਗੀ ਧਿਰਾਂ, ਕ੍ਰਿਸ਼ਨ ਜਿਹੜੇ ਮਹਾਰਾਸ਼ਟਰ ਦੇ ਗਵਰਨਰ ਵੀ ਰਹੇ ਹੈ, ਉਹਨਾਂ ਨੇ ਉਹਨਾਂ ਨੂੰ ਉਮੀਦਵਾਰ ਬਣਾਇਆ। ਦੇਖਣ ਦੀ ਗੱਲ ਹੈ ਕਿ ਕੀ ਹੁਣ ਭਾਜਪਾ ਤੇ ਉਹਦੀਆਂ ਹਮਾਇਤੀ ਧਿਰਾਂ ਨੂੰ ਹਰਾਇਆ ਜਾ ਸਕਦਾ ਹੈ। ਜੇ ਵੋਟਾਂ ਦਾ ਅੰਦਾਜ਼ਾ ਲਗਾਇਆ ਜਾਵੇ, ਅੰਕੜਿਆਂ ਦੀ ਗੱਲ ਕੀਤੀ ਜਾਵੇ, ਤਾਂ ਇਹ ਲੜਾਈ ਇਸ ਵੇਲੇ ਇੱਕ ਪਾਸਾ ਨਜ਼ਰ ਆਉਂਦੀ ਹੈ। ਪਰ ਇਹ ਗੱਲ ਜ਼ਰੂਰ ਹੈ ਕਿ ਜਿਹੜੀਆਂ ਵਿਰੋਧੀ ਧਿਰਾਂ ਉਹਨਾਂ ਨੇ ਹਿੰਮਤ ਜ਼ਰੂਰ ਕੀਤੀ ਹੈ ਇਸ ਗੱਲ ਦੀ ਕਿ ਭਾਜਪਾ ਨੂੰ ਚੁਣੌਤੀ ਦਿੱਤੀ ਹੈ, ਉਮੀਦਵਾਰ ਲੈ ਕੇ ਆਏ ਮੈਦਾਨ ਦੇ ਵਿੱਚ। ਇੱਕ ਸਿੰਬੋਲਿਕ ਕਹਿ ਲਓ, ਸਿਧਾਂਤਕ ਤੌਰ ਤੇ ਕਹਿ ਲਓ, ਭਾਜਪਾ ਤੇ ਉਸਦੇ ਗੱਠਜੋੜ ਨੂੰ ਇੱਕ ਚੁਣੌਤੀ ਦਿੱਤੀ ਗਈ ਹੈ ਵਿਰੋਧੀ ਧਿਰ ਵੱਲੋਂ। ਉਹਨਾਂ ਵੱਲੋਂ ਅੱਜ ਹੀ ਉਮੀਦਵਾਰ ਦਾ ਐਲਾਨ ਕੀਤਾ ਗਿਆ। ਪਰ ਜੇ ਸਵਾਲ ਹੈਗਾ ਨੌਂ ਸਤੰਬਰ ਦੀ ਦਿਨ ਨੂੰ, ਖੈਰ ਜਿਸ ਦਿਨ ਰਿਜ਼ਲਟ ਨਤੀਜੇ ਆਉਣਗੇ ਪਤਾ ਲੱਗੇਗਾ, ਪਰ ਬੀਇੰਗ ਏ ਜਰਨਲਿਸਟ ਆਪਾਂ ਇੱਕ ਅੰਦਾਜ਼ੇ ਨਾਲ ਹੀ ਕਹਿ ਸਕਦੇ ਹਾਂ ਕਿ ਜਿਹੜੇ ਅੰਕੜੇ ਹੈ, ਜਿਹੜੇ ਜੇ ਆਪਾਂ ਪਾਰਲੀਮੈਂਟ ਦੀਆਂ ਸੀਟਾਂ ਦੀ ਗੱਲ ਕਰੀਏ, ਉਹਨਾਂ ਅੰਕੜਿਆਂ ਮੁਤਾਬਕ ਭਾਰਤੀ ਜਨਤਾ ਪਾਰਟੀ ਤੇ ਉਹਦੇ ਹਮਾਇਤੀ ਧਿਰਾਂ ਦੇ ਉਮੀਦਵਾਰ ਨੂੰ ਹਰਾਉਣਾ ਮੁਸ਼ਕਲ ਨਹੀਂ ਬਲਕਿ ਨਾਮੁਮਕਿਨ ਲੱਗ ਰਿਹਾ ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਦੇ ਚੋਣ ਕਮਿਸ਼ਨ ਦੇ ਖਿਲਾਫ ਵਿਰੋਧੀ ਮਹਾਦੋਸ਼ ਦਾ ਮਤਾ ਵੀ ਲਿਆ ਸਕਦੇ ਨੇ ਜੀ।
ਇਹ ਵੀ ਅਹਿਮ ਸਵਾਲ ਹੈ। ਇਸ ਵੇਲੇ ਸਾਰੇ ਦੇਸ਼ ਦੇ ਅੰਦਰ ਵੋਟਾਂ ਦੀ ਚੋਰੀ ਨੂੰ ਲੈ ਕੇ ਇੱਕ ਵੱਡਾ ਮਾਮਲਾ ਉੱਠਿਆ। ਚੋਣ ਕਮਿਸ਼ਨ ਨੇ ਪ੍ਰੈਸ ਕਾਨਫਰੰਸ ਕਰਕੇ ਆਪਣੀ ਗੱਲ ਸਪਸ਼ਟ ਕਰਨ ਦੀ ਕੋਸ਼ਿਸ਼ ਵੀ ਕੀਤੀ ਹੈ। ਇੱਕ ਜਰਨਲਿਸਟ ਦੀ ਆਪਾਂ ਗੱਲ ਕਰਦੇ ਹਾਂ, ਜਰਨਲਿਸਟ ਦੇ ਤੌਰ ਤੇ ਜੇ ਮੈਂ ਆਪਣਾ ਜ਼ਿਕਰ ਕਰਾਂ, ਪਿਛਲੇ ਸਮੇਂ ਦਾ ਦੇਖਿਆ ਜਾਵੇ ਤਾਂ ਜਿੰਨਾ ਵੱਡਾ ਨਿਸ਼ਾਨਾ ਚੋਣ ਕਮਿਸ਼ਨ ਇਸ ਵੇਲੇ ਬਣਿਆ ਹੋਇਆ ਵੋਟਾਂ ਦੇ ਸਿਸਟਮ ਲੈ ਕੇ, ਸ਼ਾਇਦ ਇਸ ਮੁਲਕ 'ਚ ਇੰਨਾ ਵੱਡਾ ਕਦੇ ਸਵਾਲ ਉੱਠਿਆ ਹੀ ਨਹੀਂ। ਇੱਕ ਪਾਸੇ ਦਾ ਵਿਰੋਧੀ ਧਿਰਾਂ ਵੱਲੋਂ ਮਾਰਚ ਸ਼ੁਰੂ ਕੀਤਾ ਗਿਆ ਬਿਹਾਰ ਤੋਂ ਕਿ ਜਿਹੜਾ ਚੋਣ ਕਮਿਸ਼ਨ ਹੈ ਇੱਕ ਪਾਸੜਾ ਹੈ, ਭਾਜਪਾ ਦੀ ਹਮਾਇਤ ਨਾਲ ਚੱਲ ਰਿਹਾ, ਔਰ ਜਿਹੜੀਆਂ ਪੈਂਹਠ ਲੱਖ ਵੋਟਾਂ ਜਿਹੜੀਆਂ ਕੱਟੀਆਂ ਗਈਆਂ, ਦੋ ਲੱਖ ਨਹੀਂ, ਪੰਜ ਲੱਖ ਨਹੀਂ, ਦਸ ਲੱਖ ਨਹੀਂ, ਪੈਂਹਠ ਲੱਖ ਜਿਹੜੀਆਂ ਵੋਟਾਂ ਕੱਟੀਆਂ, ਉਹਦੀ ਭਰਪਾਈ ਕਿੱਥੇ ਹੋਏਗੀ? ਉਹ ਕਹਿੰਦੇ ਕਿ ਜਾਣਬੁੱਝ ਕੇ ਸਾਰਾ ਕੁਝ ਕੀਤਾ ਜਾ ਰਿਹਾ ਚੋਣ ਕਮਿਸ਼ਨ ਵੱਲੋਂ ਜੋ ਕੀਤਾ। ਦੂਜੇ ਪਾਸੇ ਚੋਣ ਕਮਿਸ਼ਨ ਕਹਿੰਦਾ ਹੈ ਕਿ ਸ਼ਬਦ ਹੀ ਗਲਤ ਵਰਤੇ ਜਾ ਰਹੇ ਆ। ਬੇਸ਼ੱਕ ਉਹਨਾਂ rahulgandhi ਦਾ ਨਾਂ ਨਹੀਂ ਲਿਆ, ਪਰ ਉਹਨਾਂ ਨੇ ਕਿਹਾ ਹੈ ਕਿ ਸੰਵਿਧਾਨ ਦੀ ਤੇ ਚੋਣ ਕਮਿਸ਼ਨ ਦਾ ਅਪਮਾਨ ਹੈ। ਪਰ ਵਿਰੋਧੀ ਧਿਰਾਂ ਇਸ ਗੱਲ ਤੇ ਬਜ਼ਿੱਦ ਹੈ ਕਿ ਇਸ ਮਾਮਲੇ ਤੇ ਆਖਰ ਤੱਕ ਅਸੀਂ ਲੜਾਈ ਲੜਾਂਗੇ।
ਜੀ ਜੀ
ਬਹੁਤ ਸਾਰੇ ਮੁੱਦੇ ਲੜਾਈ ਲੜਨ ਦੇ, ਇੱਕ ਤਾਂ ਗਲੀਆਂ 'ਚ ਲੜਾਈ ਲੜਨ ਦੀ ਗੱਲ ਹੁੰਦੀ ਹੈ, ਇੱਕ ਹੈਗੀ ਆ ਪਾਰਲੀਮੈਂਟ 'ਚ। ਪਾਰਲੀਮੈਂਟ ਵੀ ਪਿਛਲੇ ਕਈ ਦਿਨਾਂ ਤੋਂ ਠੱਪ ਹੀ ਚੱਲ ਰਹੀ ਹੈ ਤੇ ਹੁਣ ਵੀ ਜਿਹੜੀ ਹਾਲਾਂਕਿ ਫੈਸਲਾ ਕਰਨਾ ਉਹਨਾਂ ਨੇ ਜਿਹੜੀ ਮੀਟਿੰਗ ਕੀਤੀ ਹੈ ਖੜਗੇ rahulgandhi ਨੇ ਵਿਰੋਧੀ ਧਿਰ ਦੇ ਆਗੂਆਂ ਦੇ ਨਾਲ, ਨੇਤਾਵਾਂ ਦੇ ਨਾਲ, ਉੱਥੇ ਵਿਚਾਰ ਚਰਚਾ ਇਹੀ ਹੋਈ ਹੈ ਕਿ ਕਿਉਂ ਨਾ ਪਾਰਲੀਮੈਂਟ ਦੇ ਅੰਦਰ ਚੋਣ ਕਮਿਸ਼ਨ ਦੇ ਖਿਲਾਫ ਮਹਾਂਦੋਸ਼ ਦਾ ਪ੍ਰਸਤਾਵ ਲਿਆਂਦਾ ਜਾਵੇ।
ਜੀ ਜੀ
ਦੇਖਿਆ ਜਾਏਗਾ ਪ੍ਰਸਤਾਵ ਆਉਂਦਾ ਤਾਂ ਅਗਲੇ ਦਿਨਾਂ 'ਚ ਕਿਹੋ ਜਿਹੀ ਸਥਿਤੀ ਬਣਦੀ ਹੈ। ਪਰ ਇਹ ਗੱਲ ਜ਼ਰੂਰ ਕਹਿ ਸਕਦੇ ਹਾਂ ਕਿ ਚੋਣ ਕਮਿਸ਼ਨ ਇਸ ਵੇਲੇ ਸਵਾਲਾਂ ਦੇ ਵੱਡੇ ਕਟਹਿਰੇ 'ਚ ਘਿਰਿਆ ਹੋਇਆ, ਖੜਾ ਹੋਇਆ ਨਜ਼ਰ ਆ ਰਿਹਾ ਜੀ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ ਹੈ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।